ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਖਾਲਸਾ ਜੀ ਨਮਸਕਾਰ ਕਰਿਆ ਕਰਦੇ ਆ। ਖਾਲਸਾ ਜੀ, ਸ਼ਹੀਦ ਸਿੰਘ ਬਹੁਤ ਕਰਨੀ ਵਾਲੇ ਹੁੰਦੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਹੋਇਆ ਕਰਦੀਆਂ ਨੇ। ਜਦੋਂ ਵੀ ਆਪਣੇ ਤੇ ਕੋਈ ਔਖੀ ਸਮੇਂ ਦੀ ਘੜੀ ਆਉਂਦੀ ਹੈ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਹੁੰਦਿਆਂ ਵੀ ਕੋਈ ਐਸੀ ਚੀਜ਼ ਹੁੰਦੀ ਹੈ ਜਿਸ ਨੂੰ ਆਪਣੇ ਕੋਲ ਪੈਸਾ ਹੋਣ ਦੇ ਬਾਵਜੂਦ ਵੀ ਆਪਾਂ ਉਹ ਚੀਜ਼ ਖਰੀਦ ਨਹੀਂ ਸਕਦੇ, ਉਸ ਨੂੰ ਮੋੜ ਕੇ ਨਹੀਂ ਲਿਆ ਸਕਦੇ। ਕਈ ਵਾਰ ਐਸੀਆਂ ਸਮੇਂ ਦੀਆਂ ਘੜੀਆਂ ਆਪਣੇ ਤੇ ਆ ਜਾਂਦੀਆਂ ਨੇ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਜਦੋਂ ਆਪਾਂ ਸ਼ਰਧਾ ਭਾਵਨਾ ਰੱਖ ਕੇ ਕਰਦੇ ਹਾਂ ਤਾਂ ਕਦੇ ਵੀ ਆਪਣੀ ਅਰਦਾਸ ਬੇਨਤੀ ਖਾਲਸਾ ਜੀ ਖਾਲੀ ਨਹੀਂ ਜਾਂਦੀ। ਕਿਉਂਕਿ ਜਿਸ ਦਿਨ ਆਪਣਾ ਆਪਣੇ ਗੁਰੂ ਤੇ ਭਰੋਸਾ ਬਣ ਗਿਆ, ਸ਼ਰਧਾ ਭਾਵਨਾ ਬਣ ਗਈ ਖਾਲਸਾ ਜੀ, ਤਾਂ ਸਮਝ ਲਓ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੋਣੀ ਸ਼ੁਰੂ ਹੋ ਗਈ। ਕਿਉਂਕਿ ਜਦੋਂ ਆਪਾਂ ਸ਼ਰਧਾ ਬਣਾ ਲੈਂਦੇ ਹਾਂ, ਫਿਰ ਆਪਾਂ ਇੱਕ ਤੇ ਓਟ ਆਸਰਾ ਰੱਖਦੇ ਹਾਂ, ਆਪਾਂ ਦਰ ਦਰ ਤੇ ਨਹੀਂ ਜਾਂਦੇ, ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ। ਫਿਰ ਭਾਵੇਂ ਆਪਣੇ ਘਰ ਦੇ ਵਿੱਚ ਕਿੰਨਾ ਸਮਾਂ ਮਾੜਾ ਹੋਵੇ, ਚੰਗਾ ਹੋਵੇ, ਫਿਰ ਆਪਾਂ ਨੂੰ ਕੋਈ ਇਸ ਤਰ੍ਹਾਂ ਨਹੀਂ ਲੱਗਦਾ ਕਿ ਆਪਣੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਜਦੋਂ ਆਪਣਾ ਗੁਰੂ ਦੇ ਨਾਲ ਹੀ ਇੰਨਾ ਪ੍ਰੇਮ ਪੈ ਜਾਂਦਾ ਏ ਖਾਲਸਾ ਜੀ, ਤੇ ਆਪਾਂ ਨੂੰ ਜਿਹੜਾ ਔਖਾ ਸਮਾਂ ਏ ਉਹ ਵੀ ਆਪਾਂ ਖੁਸ਼ੀ ਦੇ ਨਾਲ ਬਤੀਤ ਕਰ ਸਕਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਜੋ ਹੱਡਬੀਤੀ ਤੁਹਾਡੇ ਨਾਲ ਇੱਕ ਭੈਣ ਦੀ ਵਾਰਤਾ ਸਾਂਝੀ ਕਰਨ ਲੱਗੇ ਆ, ਜੋ ਕਿ ਸਾਡੇ ਹੀ ਰਿਲੇਟਿਵ ਦੇ ਵਿੱਚ ਸੀ। ਉਹਨਾਂ ਦੇ ਘਰ ਦੇ ਵਿੱਚ ਅਸੀਂ ਗਏ ਸੀ, ਉਹਨਾਂ ਨੇ ਸਾਂਝੀ ਕੀਤੀ ਸੀ ਤੇ ਅੱਜ ਉਹ ਤੁਹਾਡੇ ਨਾਲ ਅਸੀਂ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੱਸਦੇ ਆ ਕਿ ਉਹਨਾਂ ਨੇ ਦੱਸਿਆ ਕਿ ਕਹਿੰਦੇ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਵੀ ਬਹੁਤ ਵਧੀਆ ਪਰਿਵਾਰ ਤੋਂ ਸੀ ਤੇ ਜਦੋਂ ਮੇਰਾ ਵਿਆਹ ਹੋਇਆ, ਜਿਸ ਘਰ ਦੇ ਵਿੱਚ, ਜਿਸ ਪਰਿਵਾਰ 'ਚ ਮੇਰਾ ਵਿਆਹ ਹੋਇਆ, ਉਹਨਾਂ ਦੇ ਘਰ ਦੇ ਵਿੱਚ ਵੀ ਸਭ ਕੁਝ ਸੀ। ਜ਼ਮੀਨ ਜਾਇਦਾਦ ਵੀ ਖੁੱਲ੍ਹੀ ਸੀ, ਘਰ ਦੇ ਵਿੱਚ ਗੱਡੀਆਂ, ਕੋਠੀਆਂ, ਕਾਰਾਂ, ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਸੀ। ਪਰ ਖਾਲਸਾ ਜੀ, ਭੈਣ ਦੱਸਦੇ ਆ ਕਿ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਣੇ ਪੇਕਾ ਘਰ ਤੋਂ ਲੈ ਕੇ ਸਹੁਰਾ ਪਰਿਵਾਰ ਦੇ ਘਰ ਆਉਣ ਤੱਕ ਕਦੇ ਵੀ ਪਾਠ ਨਹੀਂ ਸੀ ਕੀਤਾ। ਕਹਿੰਦੇ ਗੁਰਦੁਆਰਾ ਸਾਹਿਬ ਦਾ ਜਿਵੇਂ ਮੇਲਾ ਲੱਗਣਾ ਜਾਂ ਮੱਸਿਆ ਲੱਗਣੀ ਜਾਂ ਕੋਈ ਦਿਨ ਤਿਉਹਾਰ ਹੋਣਾ ਤੇ ਉਸ ਦੇ ਬਹਾਨੇ ਕਦੇ ਜਾ ਆਉਣਾ ਤੇ ਕਦੇ ਨਾ ਜਾਣਾ। ਕਹਿੰਦੇ ਮੈਂ ਕਦੇ ਵੀ ਇਸ ਚੀਜ਼ ਦੇ ਵਿੱਚ ਕਹਿੰਦੇ ਜਿਵੇਂ ਮੇਰਾ ਕੋਈ ਇੰਟਰਸਟ, ਕੋਈ ਧਿਆਨ ਹੀ ਨਹੀਂ ਸੀ ਹੈਗਾ ਕਿ ਮੈਂ ਗੁਰਦੁਆਰਾ ਸਾਹਿਬ ਜਾਣਾ ਹੈ, ਪਾਠ ਕਰਨਾ ਹੈ। ਤਾਂ ਭੈਣ ਕਹਿੰਦੇ ਕਿ ਮੈਨੂੰ ਕੋਈ ਵੀ ਕਹਿੰਦੇ ਸਿੱਖ ਇਤਿਹਾਸ ਦੇ ਬਾਰੇ ਵੀ ਕਹਿੰਦੀ ਇੰਨੀ ਨੌਲੇਜ ਨਹੀਂ ਸੀ ਹੈਗੀ। ਕਹਿੰਦੇ ਵੀ ਜਿਵੇਂ ਮੇਰਾ ਸੁਭਾਅ ਇਸ ਤਰ੍ਹਾਂ ਦਾ ਸੀ ਕਿ ਜੋ ਚੀਜ਼ ਮੈਂ ਮੰਗੀ ਉਹੀ ਚੀਜ਼ ਮੈਨੂੰ ਮਿਲ ਜਾਣੀ। ਤਾਂ ਮੈਂ ਕਦੇ ਵੀ ਔਖਾ ਟਾਈਮ ਨਹੀਂ ਸੀ ਦੇਖਿਆ ਤੇ ਨਾ ਹੀ ਕਹਿੰਦੇ ਵੀ ਮੈਂ ਕਦੇ ਇਹ ਸਭ ਚੀਜ਼ਾਂ 'ਚ ਧਿਆਨ ਦਿੱਤਾ ਸੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਬਾਰੇ ਦੇ ਵਿੱਚ ਭੈਣ ਦੱਸਦੇ ਕਿ ਮੈਨੂੰ ਬਿਲਕੁਲ ਵੀ ਨਹੀਂ ਸੀ ਪਤਾ। ਕਹਿੰਦੇ ਜਦੋਂ ਮੈਨੂੰ ਪਤਾ ਲੱਗਿਆ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸ਼ਹੀਦੀ ਦੇ ਬਾਰੇ, ਤੇ ਕਹਿੰਦੇ ਉਦੋਂ ਮੈਨੂੰ ਇੰਨਾ ਅਫਸੋਸ ਹੋਇਆ ਆਪਣੇ ਆਪ ਤੇ, ਇੰਨਾ ਉਹ ਹੋਇਆ ਕਿ ਮੈਂ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ, ਪਰ ਮੈਨੂੰ ਇਹਨਾਂ ਸਭ ਚੀਜ਼ਾਂ ਦੇ ਸਿੱਖ ਇਤਿਹਾਸ ਦੇ ਬਾਰੇ ਵੀ ਬਿਲਕੁਲ ਵੀ ਨੌਲੇਜ ਨਹੀਂ ਹੈਗੀ। ਕਿਉਂਕਿ ਖਾਲਸਾ ਜੀ ਉਹ ਭੈਣ ਨੇ ਦੱਸਿਆ ਕਿ ਸਾਡੇ ਪਰਿਵਾਰ ਦੇ ਵਿੱਚ ਕਦੇ ਕਿਸੇ ਨੇ ਪਾਠ ਕੀਤਾ ਹੀ ਨਹੀਂ ਸੀ, ਨਾ ਹੀ ਪੇਕਾ ਪਰਿਵਾਰ 'ਚ ਤੇ ਨਾ ਹੀ ਸਹੁਰਾ ਪਰਿਵਾਰ 'ਚ। ਕਹਿੰਦੇ ਹਰ ਇੱਕ ਚੀਜ਼ ਮੈਂ ਪਾਈ, ਕਹਿੰਦੇ ਪੈਸੇ ਦੀ ਵੀ ਕੋਈ ਕਮੀ ਨਹੀਂ ਹੈਗੀ ਸੀ, ਪਰ ਕਹਿੰਦੇ ਕਿ ਮੈਨੂੰ 8-10 ਸਾਲ ਵੀ ਬੀਤ ਜਾਂਦੇ ਨੇ, ਕਹਿੰਦੇ ਮੈਂ ਕੋਈ ਵੱਡਾ ਡਾਕਟਰ ਵੀ ਨਹੀਂ ਛੱਡਦੀ, ਕੋਈ ਕਹਿੰਦੇ ਕਿ ਮੈਂ ਦੇਸੀ ਮੈਡੀਸਨ ਵੀ ਨਹੀਂ ਛੱਡਦੀ। ਕਹਿੰਦੇ ਮੈਂ ਐਵੇਂ ਦੀ ਕੋਈ ਜਗ੍ਹਾ ਨਹੀਂ ਜਿੰਨੇ ਜਿੰਨਾ ਪੈਸਾ ਮੇਰੇ ਤੋਂ ਮੰਗਿਆ, ਕਹਿੰਦੇ ਮੈਂ ਓਨਾ ਹੀ ਪੈਸਾ ਦਿੱਤਾ। ਕਹਿੰਦੇ ਪਰ 8-10 ਸਾਲ ਕਹਿੰਦੇ ਬੀਤ ਜਾਂਦੇ ਨੇ, ਕਹਿੰਦੇ ਮੇਰੇ ਕੋਲ ਬੱਚਾ ਨਹੀਂ ਹੁੰਦਾ ਗਾ, ਨਾ ਹੀ ਧੀ ਨਾ ਪੁੱਤ, ਕਹਿੰਦੇ ਤੇ ਨਾ ਹੀ ਕਿ 8-10 ਸਾਲ ਜਦੋਂ ਬੀਤ ਜਾਂਦੇ ਨੇ ਤਾਂ ਭੈਣ ਕਹਿੰਦੇ ਕਿ ਉਮੀਦ ਵੀ ਨਹੀਂ ਰਹਿ ਜਾਂਦੀ ਗੀ। ਕਹਿੰਦੇ ਫਿਰ ਜਦੋਂ ਸਾਨੂੰ ਕੋਈ ਦੱਸਦਾ ਹੈ ਵੀ ਤੁਸੀਂ ਇੱਥੇ ਜਾਓ ਉੱਥੇ ਜਾਓ, ਕਹਿੰਦੇ ਉਹ ਵੀ ਅਸੀਂ ਬਹੁਤ ਜਗ੍ਹਾ ਤੇ ਜਾਂਦੇ ਹਾਂ, ਬਹੁਤ ਕੁਛ ਕਰਾਉਣੇ ਵੀ ਆ, ਕਹਿੰਦੇ ਬਹੁਤ ਪੈਸਾ ਵੀ ਅਸੀਂ ਲਗਾਉਣੇ ਆ। ਸਾਨੂੰ ਸੀ ਕਿ ਸਾਨੂੰ ਧੀ ਜਾਂ ਪੁੱਤ ਕੋਈ ਵੀ ਹੋਵੇ ਭਾਵੇਂ, ਵੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਾਡੇ ਤੇ ਕਿਰਪਾ ਕਰਨ ਤੇ ਸਾਡੀ ਅਰਦਾਸ ਬੇਨਤੀ ਸੁਣਨ। ਕਹਿੰਦੇ ਇੰਨਾ ਕੁਛ ਹੋ ਜਾਣ ਦੇ ਬਾਵਜੂਦ ਵੀ ਭੈਣ ਦੱਸਦੇ ਆ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵੱਲ ਧਿਆਨ ਹੀ ਨਹੀਂ ਕੀਤਾ ਕਿ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਵਾ ਲਈਏ, ਵੀ ਜਾਂ ਅਸੀਂ ਗੁਰਦੁਆਰਾ ਸਾਹਿਬ ਜਾਈਏ, ਸੇਵਾ ਕਰੀਏ, ਪਾਠ ਕਰੀਏ, ਜਾਂ ਅਸੀਂ ਘਰ ਦੇ ਵਿੱਚ ਹੀ ਪਾਠ ਕਰ ਲਈਏ। ਕਹਿੰਦੇ ਵੀ ਸਾਨੂੰ ਕਿਤੋਂ ਵੀ ਕੋਈ ਫਰਕ ਨਹੀਂ ਪੈਂਦਾ। 8-10 ਸਾਲਾਂ ਤੋਂ ਭੈਣ ਦੱਸਦੇ ਕਿ 2-3 ਸਾਲ ਹੋਰ ਕਹਿੰਦੇ ਚਲੇ ਜਾਂਦੇ ਨੇ, ਕਹਿੰਦੇ 12-13 ਸਾਲ ਚਲੇ ਜਾਂਦੇ ਨੇ ਤੇ ਲੋਕ ਵੀ ਇਹੀ ਕਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਘਰ ਦੇ ਵੀ ਇਹੀ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਤੁਸੀਂ ਗੋਦ ਲੈ ਲਓ ਬੱਚਾ, ਤੁਹਾਡੇ ਬੱਚਾ ਨਹੀਂ ਹੋਣਾਗਾ, ਕਾਫੀ ਸਮਾਂ ਹੋ ਗਿਆ ਹੈ। ਪਰ ਇਸ ਚੀਜ਼ ਨੂੰ ਲੈ ਕੇ ਭੈਣ ਕਹਿੰਦੇ ਕਿ ਜੋ ਸਹੁਰਾ ਪਰਿਵਾਰ ਸੀ, ਸੱਸ ਤੇ ਸਹੁਰਾ ਸੀ, ਉਹ ਬਿਲਕੁਲ ਵੀ ਰਾਜ਼ੀ ਨਹੀਂ ਸੀ ਹੈਗੇ ਗੋਦ ਲੈਣ ਨੂੰ ਬੱਚਾ, ਕਿਉਂਕਿ ਉਹ ਕਹਿੰਦੇ ਸੀ ਕਿ ਅਸੀਂ ਕਿਸੇ ਦੇ ਬੱਚੇ ਨੂੰ ਗੋਦ ਨਹੀਂ ਲੈਣਾ, ਅਸੀਂ ਗੋਦ ਲੈ ਕੇ ਨਹੀਂ ਪਾਲਣਾ, ਅਸੀਂ ਆਪਣਾ ਹੀ ਬੱਚਾ ਲੈਣਾ ਹੈ, ਜਿਸ ਦੇ ਲਈ ਅਸੀਂ ਇੰਨੀ ਜ਼ਮੀਨ ਜਾਇਦਾਦ ਬਣਾਈ ਹੈ, ਸਭ ਕੁਛ ਬਣਾਇਆ, ਵੀ ਇਹ ਅਸੀਂ ਕਿਸੇ ਦੇ ਲਈ ਬਣਾਇਆ ਹੈ। ਇਸ ਤਰ੍ਹਾਂ ਕਰਕੇ ਭੈਣ ਕਹਿੰਦੇ ਕਿ ਮੈਨੂੰ ਇਹ ਸਭ ਗੱਲਾਂ ਸੁਣਨ ਨੂੰ ਮਿਲਦੀਆਂ ਸੀ। ਕਹਿੰਦੇ ਫਿਰ ਕੀ ਹੁੰਦਾ ਹੈ ਕਿ ਅਸੀਂ ਇੱਕ ਪਰਿਵਾਰ ਦੇ ਵਿੱਚ, ਪਿੰਡ ਦੇ ਵਿੱਚ ਹੀ ਕਹਿੰਦੇ ਅਸੀਂ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ ਹੁੰਦਾ ਹੈ। ਕਹਿੰਦੇ ਵੀ ਉਹ ਮੇਰੇ ਜੋ ਹਸਬੈਂਡ ਹੁੰਦੇ ਨੇ, ਭੈਣ ਦੱਸਦੇ ਆ ਖਾਲਸਾ ਜੀ, ਉਹਨਾਂ ਦੇ ਦੋਸਤ ਹੁੰਦੇ ਨੇ, ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ ਹੁੰਦਾ ਹੈ। ਕਹਿੰਦੇ ਅਸੀਂ ਜਦੋਂ ਉਹ ਬੁਲਾਉਂਦੇ ਨੇ ਤੇ ਉਸ ਦਿਨ ਮੇਰੇ ਹਸਬੈਂਡ ਵੀ ਮੈਨੂੰ ਕਹਿੰਦੇ ਨੇ ਵੀ ਤੁਸੀਂ ਵੀ ਚੱਲੋ ਮੇਰੇ ਨਾਲ, ਵੀ ਮੇਰੇ ਦੋਸਤ ਕਹਿੰਦੇ ਸੀ ਕਿ ਵੀ ਉਹਨਾਂ ਨੂੰ ਵੀ, ਵਾਈਫ ਨੂੰ ਵੀ ਲੈ ਕੇ ਆਇਓ। ਉਹ ਭੈਣ ਕਹਿੰਦੇ ਕਿ ਅਸੀਂ ਉਸ ਦਿਨ ਉਹਨਾਂ ਦੇ ਘਰ ਦੇ ਵਿੱਚ ਜਦੋਂ ਜਾਂਦੇ ਹਾਂ ਤੇ ਕਹਿੰਦੇ ਉੱਥੇ ਕਾਫੀ ਲੋਕ, ਲੇਡੀਜ਼ ਕਹਿੰਦੇ ਮੇਰੇ ਤੋਂ ਪੁੱਛਦੀਆਂ ਨੇ ਕਿ ਤੁਹਾਡੇ ਕੋਲ ਬੱਚਾ ਨਹੀਂ ਹੋਇਆ, ਕਿੰਨਾ ਸਮਾਂ ਹੋ ਗਿਆ ਵਿਆਹ ਨੂੰ। ਕਹਿੰਦੇ ਇਹ ਸਭ ਗੱਲਾਂ ਮੈਨੂੰ ਬਹੁਤ ਫੇਸ ਕਰਨੀਆਂ ਪੈਂਦੀਆਂ ਸੀ, ਭੈਣ ਦੱਸਦੇ, ਜਿਸ ਕਰਕੇ ਕਹਿੰਦੇ ਕਿ ਮੈਂ ਕਿਤੇ ਆਉਣਾ ਜਾਣਾ ਹੀ ਛੱਡਿਆ ਹੋਇਆ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ ਕਿ ਜਦੋਂ ਅਸੀਂ ਉਹਨਾਂ ਦੇ ਘਰ ਭੋਗ ਤੇ ਜਾਂਦੇ ਆ ਤੇ ਕਹਿੰਦੇ ਉੱਥੇ ਜਦੋਂ ਸਾਰੇ ਪੁੱਛਦੇ ਨੇ ਲੇਡੀਜ਼, ਕਹਿੰਦੇ ਤੇ ਉਹਨਾਂ ਦੇ ਰਿਲੇਟਿਵ ਦੇ ਵਿੱਚ ਕਹਿੰਦੇ ਕਿ ਆਈ ਹੁੰਦੀ ਹੈ ਇੱਕ ਮਾਤਾ ਜੀ, ਕਹਿੰਦੇ ਉਹਦਾ ਪਰਿਵਾਰ ਵੀ, ਤੇ ਕਹਿੰਦੇ ਉਹਨਾਂ ਦੇ ਕੋਲ ਕੁਛ ਕੁ ਸਮਾਂ ਪਹਿਲਾਂ ਵੀ ਮਹੀਨਾ ਕੁ ਪਹਿਲਾਂ ਇੱਕ ਬੇਟੀ ਦੇ ਜਨਮ ਲਿਆ ਉਹਨਾਂ ਦੇ ਘਰ 'ਚ। ਕਹਿੰਦੇ ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਇੱਕ ਵਾਰ ਅਰਦਾਸ ਬੇਨਤੀ ਕਰੋ, ਤੁਸੀਂ ਪਾਠ ਕਰਦੇ ਹੋ ਜਾਂ ਨਹੀਂ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਨਹੀਂ। ਪਹਿਲਾਂ ਤਾਂ ਭੈਣ ਕਹਿੰਦੇ ਕਿ ਉਹਨਾਂ ਨੇ ਇਹੀ ਸਾਨੂੰ ਪੁੱਛਿਆ, ਪਰ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਵੀ ਨਹੀਂ ਸੀ ਜਾਂਦੀ, ਪਾਠ ਵੀ ਨਹੀਂ ਸੀ ਕਰਦੀ। ਮੈਂ ਉਹਨਾਂ ਨੂੰ ਉਸੇ ਤਰ੍ਹਾਂ ਦੱਸਿਆ ਕਿ ਮੈਂ ਨਾ ਹੀ ਪਾਠ ਕਰਦੀ ਹਾਂ, ਨਾ ਹੀ ਗੁਰਦੁਆਰਾ ਸਾਹਿਬ ਜਾਂਦੀ ਹਾਂ। ਤੇ ਭੈਣ ਕਹਿੰਦੇ ਕਿ ਮੈਨੂੰ ਇੰਨੀ ਜ਼ਿਆਦਾ ਉਦੋਂ ਟੈਨਸ਼ਨ ਰਹਿਣ ਲੱਗ ਗਈ ਸੀ ਜਦੋਂ 12-13 ਸਾਲ ਹੋ ਗਏ ਵਿਆਹ ਨੂੰ। ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿੰਨਾ ਵੀ ਪੈਸਾ ਕਿਉਂ ਨਾ ਲੱਗ ਜੇ, ਵੀ ਤੁਸੀਂ ਜੇ ਮੈਨੂੰ ਕੋਈ ਦੱਸੋ ਵੀ ਕਿਤੇ ਜਾ ਕੇ ਕੋਈ ਦਵਾਈ ਮਿਲਦੀ ਏ ਜਾਂ ਕੁਛ ਮਿਲਦਾ ਜਿਸ ਦੇ ਨਾਲ ਬੱਚਾ ਹੋਵੇ, ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਕੋਈ ਹੱਲ ਨਹੀਂ ਹੋਣਾ, ਕਿੰਨੀਆਂ ਮਰਜ਼ੀ ਦਵਾਈਆਂ ਖਾ ਲਓਗੇ ਤੁਹਾਡੀ ਸਿਹਤ ਹੀ ਖਰਾਬ ਹੋਣੀ ਏ। ਪਰ ਖਾਲਸਾ ਜੀ ਉਹ ਜੋ ਪਰਿਵਾਰ ਸੀ, ਉਹ ਜੋ ਮਾਤਾ ਜੀ ਸੀ, ਉਹਨਾਂ ਦਾ ਪਰਿਵਾਰ ਸੀ ਨਾਲ, ਉਹਨਾਂ ਨੇ ਦੱਸਿਆ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰਕੇ ਆਓ ਤੇ ਤੁਸੀਂ ਘਰ ਦੇ ਵਿੱਚ ਪਾਠ ਕਰਨਾ ਵੀ ਸ਼ੁਰੂ ਕਰੋ ਤੇ ਚੁਪਹਿਰਾ ਸਾਹਿਬ ਵੀ ਤੁਸੀਂ ਸੁੱਖ ਲਓ, ਭਾਵੇਂ ਭਾਵੇਂ ਖੁੱਲ੍ਹੇ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰੋ, ਘਰ ਦੇ ਵਿੱਚ ਜੋਤ ਜਗਾਓ, ਵੀ ਤੁਹਾਡੇ ਘਰ ਦੇ ਵਿੱਚ ਸਭ ਕੁਛ ਹੈ, ਵੀ ਤੁਸੀਂ ਹਰ ਮਹੀਨੇ ਕੁਝ ਸਾਰ ਜਿੰਨਾ ਵੀ ਤੁਸੀਂ ਭਾਵੇਂ 1000 ਦਾ, 1200 ਦਾ, 2000 ਦਾ, ਜਿੰਨਾ ਵੀ ਤੁਹਾਡੇ ਕੋਲੋਂ ਵੀ ਹੁੰਦਾ ਏ ਦਸਵੰਧ, ਕੱਢ ਕੇ ਜਾਂ ਤੁਸੀਂ ਸ਼ਹੀਦੀ ਦੇਗ ਦੀ ਰਸਦ, ਵੀ ਤੁਸੀਂ ਇਹ ਸਭ ਕਰਕੇ ਦੇਖੋ, ਤੁਹਾਡੇ ਤੇ ਆਪਣੇ ਆਪ ਹੀ ਕਿਰਪਾ ਹੋ ਜਾਏਗੀ। ਪਰ ਖਾਲਸਾ ਜੀ ਭੈਣ ਕਹਿੰਦੇ ਕਾਫੀ ਸਮਾਂ ਹੋ ਗਿਆ ਸੀ ਤੇ ਇਹਨਾਂ ਗੱਲਾਂ ਤੇ ਵੀ ਕਹਿੰਦੇ ਕਿ ਸਾਨੂੰ ਬਿਲਕੁਲ ਵਿਸ਼ਵਾਸ ਨਹੀਂ ਸੀ ਉਹ ਮਾਤਾ ਦੀਆਂ ਗੱਲਾਂ ਤੇ, ਕਿ ਇੰਨਾ ਸਮਾਂ ਹੋ ਗਿਆ ਏ ਵੀ ਇੰਨੇ ਵੱਡੇ ਡਾਕਟਰਾਂ ਤੋਂ ਟ੍ਰੀਟਮੈਂਟ ਕਰਵਾ ਲਿਆ, ਫਰਕ ਨਹੀਂ ਪਿਆ, ਤੇ ਇਹ ਸਭ ਕਰਨ ਨਾਲ ਕਿਵੇਂ ਹੋ ਸਕਦਾ ਹੈ। ਪਰ ਫਿਰ ਵੀ ਜਦੋਂ ਕਹਿੰਦੇ ਕਿ ਹੋਰ ਕੋਈ ਰਸਤਾ ਨਹੀਂ ਸੀ ਰਿਹਾ, ਤਾਂ ਖਾਲਸਾ ਜੀ ਭੈਣ ਕਹਿੰਦੇ ਅਸੀਂ ਸਾਰਾ ਪਰਿਵਾਰ ਸਮੇਤ, ਕਹਿੰਦੇ ਜੋ ਮੇਰੇ ਹਸਬੈਂਡ ਸੀ ਉਹ ਇਕੱਲੇ ਇਕੱਲੇ ਹੀ ਸੀ, ਤੇ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਸੱਸ ਸਹੁਰਾ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਂਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ। ਕਹਿੰਦੇ ਜਾ ਕੇ ਅਰਦਾਸ ਬੇਨਤੀ ਕਰਦੇ ਹਾਂ ਤੇ ਅਸੀਂ ਚੁਪਹਿਰਾ ਸਾਹਿਬ ਕਹਿੰਦੇ ਸੁੱਖ ਲੈਂਦੇ ਹਾਂ ਵੀ ਅਸੀਂ ਘਰ ਦੇ ਵਿੱਚ ਹੀ ਕਹਿੰਦੇ 11 ਚੁਪਹਿਰਾ ਸਾਹਿਬ ਕੱਟਾਂਗੇ, ਵੀ ਬਾਬਾ ਜੀ ਕੋਈ ਕਿਰਪਾ ਕਰੋ ਸਾਡੇ ਤੇ, ਸਾਨੂੰ ਕੋਈ ਰਸਤਾ ਦਿਖਾਓ ਵੀ ਅਸੀਂ ਜਦੋਂ ਵੀ ਚੁਪਹਿਰਾ ਸਾਹਿਬ ਕੱਟਾਂਗੇ ਜੋਤ ਵੀ ਜਗਾਵਾਂਗੇ। ਇਸ ਤਰ੍ਹਾਂ ਕਰਕੇ ਖਾਲਸਾ ਜੀ ਭੈਣ ਕਹਿੰਦੇ ਕਿ ਅਸੀਂ ਜਾ ਕੇ ਅਰਦਾਸ ਬੇਨਤੀ ਕਰ ਆਉਣੇ ਆ, ਕਰਕੇ ਅਰਦਾਸ ਬੇਨਤੀ ਅਸੀਂ ਉੱਥੇ ਦਰਸ਼ਨ ਮੇਲੇ ਕਰਕੇ ਸੇਵਾ ਕਰਕੇ ਘਰ ਆ ਜਾਂਦੇ ਆ। ਭੈਣ ਦੱਸਦੇ ਆ ਕਿ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣੇ ਆ, ਕਹਿੰਦੇ ਜੋਤ ਜਗਾਉਣੇ ਆ। ਗੁਰਦੁਆਰਾ ਸਾਹਿਬ ਵੀ ਕਹਿੰਦੇ ਅਸੀਂ ਜਾਂਦੇ ਆ, ਕਹਿੰਦੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਤੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ, ਜੋਤ ਵੀ ਜਗਾਉਣੀ, ਦੇਗ ਵੀ ਤਿਆਰ ਕਰਨੀ ਦੋਨਾਂ ਹਸਬੈਂਡ ਵਾਈਫ ਨੇ। ਕਹਿੰਦੇ ਅਸੀਂ ਹਰ ਰੋਜ਼ ਅਰਦਾਸ ਕਰਨੀ ਤੇ ਐਤਵਾਰ ਵੀ ਅਰਦਾਸ ਕਰਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ। ਉਹ ਭੈਣ ਕਹਿੰਦੇ ਕਿ ਮੇਰੀ ਬਿਲਕੁਲ ਦਵਾਈ ਵੀ ਕਹਿੰਦੇ ਬੰਦ ਸੀ, ਕਿਉਂਕਿ ਕਾਫੀ ਸਾਲ ਹੋ ਗਏ ਸੀ ਮੈਨੂੰ ਮੈਡੀਸਿਨ ਖਾਂਦੇ ਨੂੰ। ਕਹਿੰਦੇ ਕਿ ਨਾ ਹੀ ਮੈਂ ਕਿਸੇ ਡਾਕਟਰ ਦੇ ਕੋਲ ਜਾ ਕੇ ਕੋਈ ਚੈੱਕਅਪ ਕਰਵਾਇਆ, ਨਾ ਹੀ ਕੋਈ ਦਵਾਈ ਖਾਧੀ। ਕਹਿੰਦੇ ਪਰ ਜਦੋਂ ਮੈਂ ਚੁਪਹਿਰਾ ਸਾਹਿਬ 11 ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੁੱਖ ਕੇ ਆਈ ਸੀ ਵੀ ਘਰ ਦੇ ਵਿੱਚ ਅਸੀਂ ਚੁਪਹਿਰਾ ਸਾਹਿਬ ਕੱਟਾਂਗੇ, ਕਹਿੰਦੇ ਉਦੋਂ ਤੋਂ ਮੈਂ ਘਰ ਦੇ ਵਿੱਚ ਆ ਕੇ ਚੁਪਹਿਰਾ ਸਾਹਿਬ ਜਦੋਂ ਕੱਟਿਆ, ਕਹਿੰਦੇ ਮੇਰੇ 11 ਚੁਪਹਿਰਾ ਸਾਹਿਬ ਪੂਰੇ ਹੁੰਦੇ ਗਏ ਨੇ। ਕਹਿੰਦੇ ਕਿ ਮੈਨੂੰ ਕੋਈ ਪ੍ਰੋਬਲਮ ਹੁੰਦੀ ਏ ਭੈਣ ਕਹਿੰਦੇ ਕਿ ਜਿਸ ਕਰਕੇ ਮੈਨੂੰ ਡਾਕਟਰ ਦੇ ਕੋਲ ਜਾਣਾ ਪੈਂਦਾ। ਤੁਸੀਂ ਦੇਖੋ ਖਾਲਸਾ ਜੀ ਭੈਣ ਦੱਸਦੇ ਆ ਵੀ 11ਵਾਂ ਚੁਪਹਿਰਾ ਸਾਹਿਬ ਕਹਿੰਦੇ ਅਸੀਂ ਕੱਟਿਆ, ਉਸੇ ਦਿਨ ਹੀ ਕਹਿੰਦੇ ਕਿ ਮੈਨੂੰ ਸਿਹਤ ਮੇਰੀ ਠੀਕ ਨਹੀਂ ਲੱਗਦੀ, ਕਹਿੰਦੇ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ, ਜਿਸ ਕਰਕੇ ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ। ਜਾ ਕੇ ਕਹਿੰਦੇ ਅਸੀਂ ਚੈੱਕਅਪ ਕਰਵਾਉਣੇ ਆ ਤੇ ਕਹਿੰਦੇ ਡਾਕਟਰ ਸਾਨੂੰ ਕਹਿੰਦੇ ਨੇ ਕਿ ਤੁਹਾਡੇ ਕੋਲ ਬੱਚਾ ਹੋਣ ਵਾਲਾ ਹੈ। ਖਾਲਸਾ ਜੀ ਕਿੱਥੇ ਤਾਂ ਜਦੋਂ ਆਪਾਂ ਨੂੰ ਵੱਡੇ ਵੱਡੇ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਜਦੋਂ ਡਾਕਟਰ ਕਹਿ ਦਿੰਦੇ ਨੇ ਕਿ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ, ਵੀ ਸਾਡਾ ਜਵਾਬ ਏ, ਇਸ ਬੰਦੇ ਦੀ ਸੇਵਾ ਕਰ ਲਓ, ਇਸ ਨੇ ਠੀਕ ਨਹੀਂ ਹੋਣਾ, ਜਾਂ ਕਿਵੇਂ ਵੀ ਕਰਕੇ ਜਦੋਂ ਵੱਡੇ ਵੱਡੇ ਡਾਕਟਰ ਵੀ ਜਵਾਬ ਦੇ ਜਾਂਦੇ ਨੇ ਨਾ, ਤੇ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਸਿੰਘ ਉਹ ਵੱਡੇ ਵੱਡੇ ਕਾਰਜ ਵੀ ਸਿੱਧ ਕਰ ਦਿੰਦੇ ਨੇ। ਕਿਉਂਕਿ ਖਾਲਸਾ ਜੀ, ਭੈਣ ਕਹਿੰਦੇ ਕਿ ਮੈਂ ਤਾਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਵੀ ਨਹੀਂ ਸੀ ਖਾਧੀ। ਕਹਿੰਦੇ ਕਿੱਥੇ ਮੈਂ ਵੱਡੇ ਵੱਡੇ ਡਾਕਟਰਾਂ ਦੇ ਕੋਲ ਜਾਣਾ, ਉੱਥੋਂ ਦਵਾਈਆਂ ਲੈਣੀਆਂ, ਸਭ ਕੁਛ ਕਰਨਾ। ਕਹਿੰਦੇ ਕਿ ਕਿੱਥੇ ਮੈਂ ਬਿਨ ਦਵਾਈ ਤੋਂ ਕਹਿੰਦੇ 11 ਚੁਪਹਿਰਾ ਸਾਹਿਬ ਮੈਂ ਸੁੱਖ ਕੇ ਆਈ ਸੀ। ਪੂਰੇ 11ਵੇਂ ਚੁਪਹਿਰਾ ਸਾਹਿਬ ਵਾਲੇ ਦਿਨ ਕਹਿੰਦੇ ਕਿ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਸਦਕਾ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਇਹ ਗੁੱਡ ਨਿਊਜ਼ ਮਿਲਦੀ ਹੈ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਕਹਿੰਦੇ ਜਦੋਂ ਡਾਕਟਰ ਤੋਂ ਅਸੀਂ ਚੈੱਕਅਪ ਕਰਵਾ ਕੇ ਮੈਡੀਸਿਨ ਲੈ ਆਉਣੇ ਆ, ਤਾਂ ਡਾਕਟਰ ਨੇ ਕਹਿੰਦੇ ਸਾਨੂੰ ਇਹੀ ਕਿਹਾ ਕਿ ਤੁਸੀਂ ਆਹ 9 ਮਹੀਨੇ ਬੈੱਡ ਰੈਸਟ ਬਿਲਕੁਲ ਰੱਖਣੀ ਹੈ। ਤੇ ਹਰ ਰੋਜ਼ ਉਹ ਭੈਣ ਦੱਸਦੇ ਕਿ ਮੈਨੂੰ ਇੱਕ ਸੁਬਾਹ ਤੇ ਇੱਕ ਸ਼ਾਮ ਹਰ ਰੋਜ਼ ਇੰਜੈਕਸ਼ਨ ਲੱਗਦਾ ਹੁੰਦਾ ਸੀ, ਇੱਕ ਸੁਬਾਹ ਲੱਗਣਾ ਸੀ, ਇੱਕ ਸ਼ਾਮ ਲੱਗਦਾ ਹੁੰਦਾ ਸੀ। ਕਹਿੰਦੇ ਉਹ ਬਹੁਤ ਮਹਿੰਗਾ ਹੁੰਦਾ ਸੀ। ਕਹਿੰਦੇ ਪਰ ਡਾਕਟਰਾਂ ਨੇ ਕਿਹਾ ਕਿ ਤੁਸੀਂ 9 ਮਹੀਨੇ ਇਸੇ ਤਰ੍ਹਾਂ ਤੁਹਾਨੂੰ ਦਿਨ ਦੇ 2 ਇੰਜੈਕਸ਼ਨ ਲੱਗਣਗੇ 9 ਮਹੀਨਿਆਂ 'ਚ, ਤੇ ਤੁਸੀਂ ਆਪਣੀ ਪੂਰੀ ਸਿਹਤ ਦਾ ਧਿਆਨ ਰੱਖਣਾ, ਬਿਲਕੁਲ ਬੈੱਡ ਰੈਸਟ ਤੇ ਰਹਿਣਾ ਹੈ। ਭੈਣ ਦੱਸਦੇ ਆ ਕਿ ਮੈਂ ਬਿਲਕੁਲ ਬੈੱਡ ਰੈਸਟ ਤੇ ਸੀ, ਪਰ 9 ਮਹੀਨੇ ਕਹਿੰਦੇ ਮੈਂ ਚੁਪਹਿਰਾ ਸਾਹਿਬ ਨਹੀਂ ਛੱਡਿਆ, ਬਿਨ ਨਾਗੇ ਕਹਿੰਦੇ ਜੋਤ ਵੀ ਜਗਾਈ, ਚੁਪਹਿਰਾ ਸਾਹਿਬ ਵੀ ਕਹਿੰਦੇ ਮੈਂ ਕੱਟਿਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਵੀ ਕੀਤੀ। ਕਹਿੰਦੇ ਮੈਨੂੰ ਪੂਰੇ 17-18 ਸਾਲਾਂ ਦੇ ਬਾਅਦ ਦੇ ਵਿੱਚ ਕਹਿੰਦੇ ਕਿ ਮੈਨੂੰ ਵਾਹਿਗੁਰੂ ਦੀ ਕਿਰਪਾ ਹੁੰਦੀ ਏ, ਕਹਿੰਦੇ ਪੁੱਤਰ ਦੀ ਦਾਤ ਮਿਲਦੀ। ਖਾਲਸਾ ਜੀ, ਉਹ ਭੈਣ ਦੱਸਦੇ ਆ ਕਿ ਕਹਿੰਦੇ ਜਦੋਂ ਇੰਨੇ ਸਾਲਾਂ ਦੇ ਬਾਅਦ ਕਹਿੰਦੇ ਕਿੱਥੇ 18-20 ਸਾਲ ਹੋ ਜਾਣੇ, ਤੇ ਕਹਿੰਦੇ ਕਿ 18-20 ਸਾਲ ਤੋਂ ਬਿਲਕੁਲ ਵੀ ਉਮੀਦ ਨਹੀਂ ਰਹਿ ਜਾਂਦੀ, ਕਿੱਥੇ ਵੱਡੇ ਵੱਡੇ ਡਾਕਟਰ ਵੀ ਕਹਿੰਦੇ ਸਾਰੇ ਜਵਾਬ ਦੇ ਗਏ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਜਦੋਂ ਕੀਤੀ ਗਈ ਅਰਦਾਸ ਬੇਨਤੀ ਦੇ ਨਾਲ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 18-20 ਸਾਲ ਤੋਂ ਬਾਅਦ ਦੇ ਵਿੱਚ ਪੁੱਤਰ ਦੀ ਦਾਤ ਕਹਿੰਦੇ ਮੈਨੂੰ ਮਿਲੀ। ਕਹਿੰਦੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਕਹਿੰਦੇ ਆਪਣੇ ਬੇਟੇ ਨੂੰ ਲਿਜਾ ਕੇ ਮੱਥਾ ਟਿਕਾ ਕੇ ਆਏ, ਸ਼ੁਕਰਾਨਾ ਕੀਤਾ। ਅੱਜ ਵੀ ਉਹ ਭੈਣ ਦੱਸਦੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਭਾਵੇਂ ਕੋਈ ਕੰਮ ਹੋਵੇ ਜਾਂ ਨਾ ਹੋਵੇ, ਸਾਨੂੰ ਜੇ ਕੋਈ ਪ੍ਰੋਗਰਾਮ ਵੀ ਆ ਜਾਵੇ ਤਾਂ ਕਹਿੰਦੇ ਅਸੀਂ ਉਹ ਪ੍ਰੋਗਰਾਮ ਤੱਕ ਵੀ ਛੱਡ ਦਿੰਦੇ ਹਾਂ, ਪਰ ਕਦੇ ਅਸੀਂ ਐਤਵਾਰ ਨੂੰ ਜੋਤ ਜਗਾਉਣੀ ਤੇ ਚੁਪਹਿਰਾ ਸਾਹਿਬ ਕੱਟਣਾ ਅਸੀਂ ਕਦੇ ਨਹੀਂ ਛੱਡਿਆ। ਖਾਲਸਾ ਜੀ, ਇਸ ਤਰ੍ਹਾਂ ਭੈਣ ਦੀ ਘਰ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਪੁੱਤਰ ਦੀ ਦਾਤ ਉਹਨਾਂ ਨੂੰ ਪ੍ਰਾਪਤ ਮਿਲੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਪੁੱਤਰ ਦੀ ਦਾਤ ਬਖਸ਼ਿਸ਼ ਹੋਈ। ਕਿਉਂਕਿ ਖਾਲਸਾ ਜੀ, ਜਦੋਂ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਆਪਾਂ ਅਰਦਾਸ ਬੇਨਤੀ ਕਰਕੇ ਭਰੋਸਾ ਰੱਖ ਲਈਏ ਵਾਹਿਗੁਰੂ ਅੱਗੇ ਕਿ ਪਰਮਾਤਮਾ ਜੀ ਤੁਹਾਡੇ ਦਰ ਤੇ ਆਏ ਆ, ਤੁਸੀਂ ਗਲ ਨਾਲ ਲਾਉਣਾ ਹੈ, ਤੁਹਾਡੇ ਬੱਚੇ ਆ, ਚੰਗੇ ਆ ਭਾਵੇਂ ਮਾੜੇ ਆ, ਤੁਸੀਂ ਹੀ ਸਾਨੂੰ ਸਿੱਧੇ ਰਸਤੇ ਪਾਉਣਾ ਹੈ, ਤਾਂ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪਣੀ ਜ਼ਰੂਰ ਅਰਦਾਸ ਬੇਨਤੀ ਸੁਣਦੇ ਨੇ। ਤੁਸੀਂ ਸ਼ਰਧਾ ਭਾਵਨਾ ਬਣਾ ਕੇ ਰੱਖਿਆ ਕਰੋ, ਸਬਰ ਸੰਤੋਖ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਆਪਣੀ ਅਰਦਾਸ ਬੇਨਤੀ ਪੂਰੀ ਕਰਦੇ ਨੇ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡ ਬੀਤੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਸ ਭੈਣ ਦੇ ਘਰ ਪੁੱਤਰ ਦੀ ਦਾਤ ਬਖਸ਼ਿਸ਼ ਹੋਈ। ਸੋ ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੇ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।